ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਲਗਾਤਾਰ ਜੇ ਗੱਲ ਕਰੀਏ ਤੇ ਭੋਏ ਹਲਕੇ ਦੇ ਵਿੱਚ ਜਾਂ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਲਗਾਤਾਰ ਜੇ ਮਾਮਲਿਆਂ ਨੂੰ ਗੱਲ ਕਰੀਏ ਤਾਂ ਕਈ ਮਾਮਲੇ ਇਹੋ ਜਿਹੇ ਹਨ ਜਿਹੜੇ ਕਿ ਹਮੇਸ਼ਾ ਜਿਹੜੇ ਆ ਪਾਰਟੀਬਾਜ਼ੀ ਨੂੰ ਲੈ ਕੇ ਜਿਹੜੇ ਚੱਲਦੇ ਹੋਏ ਨਜ਼ਰ ਆ ਰਹੇ ਹਨ। ਇਸ ਸਮੇਂ ਜੇ ਗੱਲ ਕਰੀਏ ਤਾਂ ਇਸ ਸਮੇਂ ਅਸੀਂ ਤਾਰਾਗੜ੍ਹ ਥਾਣੇ ਦੇ ਬਾਹਰ ਖੜ੍ਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਇਹ ਹੈ ਤਾਰਾਗੜ੍ਹ ਥਾਣਾ ਹੈਗਾ। ਇਹ ਬੋਰਡ ਵੀ ਤੁਸੀਂ ਦੇਖ ਸਕਦੇ ਹੋ ਕਿ ਮਸਲਾ ਕੀ ਹੈ। ਮਸਲਾ ਜਿਹੜਾ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੂਰਵ ਵਿਧਾਇਕ ਜੋਗਿੰਦਰਪਾਲ ਹਨ, ਆਪਣੀ ਵਰਕਰਾਂ ਦੇ ਨਾਲ ਜਿਹੜੇ ਆ ਧਰਨੇ ਤੇ ਬੈਠੇ ਹੋਏ ਨਜ਼ਰ ਆ ਰਹੇ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਨਾਲ ਲੇਡੀਜ਼ ਵੀ ਹਨ ਤੇ ਇਹਨਾਂ ਦੇ ਵਰਕਰ ਜਿਹੜੇ ਕਾਫੀ ਜਿਹੜੇ ਨਾ ਵਰਕਰ ਜਿਹੜੇ ਨਾ ਰੋਸ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਹਨ। ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ ਕਿ ਗੱਲ ਕੀ ਹੈ। ਗੱਲ ਦੱਸ ਦਈਏ ਕਿ ਛੋੜੇ ਤੋਂ ਜਿਹੜਾ ਆ ਗੋਰਾ ਸਰਪੰਚ ਜਿਹੜਾ ਹੈ, ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਬਾਈ ਵੱਲੋਂ ਜੇ ਗੱਲ ਕਰੀਏ ਤਾਂ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਵੀ 18 ਤਰੀਕ ਤੋਂ ਇੱਕ ਪਰਚਾ ਦਰਜ ਹੁੰਦਾ ਹੈ। ਪਰਚੇ ਦੀ ਵੀ ਜਿਹੜੀ ਕੋਈ ਟਾਈਮ ਟੇਬਲ ਹੁੰਦਾ ਹੈ। ਜੇ ਗੱਲ ਕਰੀਏ ਤਾਂ ਸਵੇਰੇ ਦੂਸਰੇ ਦਿਨ ਜਿਹੜਾ ਪਰਚਾ ਦਰਜ ਹੋਵੇ ਤੇ ਬੰਦੇ ਨੂੰ ਚੁੱਕਿਆ ਜਾਂਦਾ ਹੈ, ਤੇ ਜੇ ਗੱਲ ਕਰੀਏ ਤੇ ਅੱਜ 8 ਦਿਨ ਬਾਅਦ ਜਿਹੜਾ ਉਸ ਬੰਦੇ ਨੂੰ ਚੁੱਕ ਕੇ ਜਿਹੜਾ ਪੁਲਿਸ ਵੱਲੋਂ ਅੰਦਰ ਜਿਹੜਾ ਲਿਆਂਦਾ ਗਿਆ। ਉਸ ਦੇ ਰੋਸ ਤੇ ਜੇ ਗੱਲ ਕਰੀਏ ਤੇ ਅੱਜ ਪੂਰਵ ਵਿਧਾਇਕ ਜੋਗਿੰਦਰਪਾਲ ਜਿਹੜੇ ਨੇ ਆਪਣੇ ਵਰਕਰਾਂ ਦੇ ਨਾਲ ਜਿਹੜੇ ਆ ਧਰਨੇ ਤੇ ਬੈਠੇ ਹੋਏ ਨਜ਼ਰ ਆ ਰਹੇ ਆ। ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਅਗਰ ਜੇ ਮੈਨੂੰ ਕੋਈ ਪ੍ਰੋਬਲਮ ਆਉਂਦੀ ਹੈ ਇਸ ਦੇ ਪ੍ਰਤੀ ਤੇ ਜਿਹੜੇ SHO Taragarh ਦੇ ਸਨ ਜਾਂ ਉੱਚ ਅਧਿਕਾਰੀ ਹਨ, ਉਹ ਇਸ ਚੀਜ਼ ਦੇ ਜ਼ਿੰਮੇਵਾਰ ਹੋਣਗੇ, ਤੇ ਜੇ ਸਾਡੀ ਜਿਹੜੀ ਮੰਗ ਜਿਹੜੀ ਨਹੀਂ ਪੂਰੀ ਕੀਤੀ ਗਈ ਤੇ ਤਾਂ ਕੱਲ੍ਹ ਸਾਡਾ ਜਿਹੜਾ ਉੱਚੇ ਲੈਵਲ ਤੇ ਜਿਹੜਾ ਆ ਧਰਨਾ ਪ੍ਰਦਰਸ਼ਨ ਹੋਏਗਾ, ਹਾਈਵੇ ਜਿਹੜਾ ਜਾਮ ਕੀਤਾ ਜਾਏਗਾ। ਜੋ ਸਾਡੀ ਗੱਲਬਾਤ ਹੋਈ ਹੈ ਸਾਬਕਾ ਵਿਧਾਇਕ ਜੋਗਿੰਦਰਪਾਲ ਤੇ ਉਹਨਾਂ ਦੇ ਘਰ ਦੇ ਮੈਂਬਰਾਂ ਨਾਲ, ਉਹ ਤੁਹਾਨੂੰ ਸੁਣਾਵਾਂਗੇ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ ਸਰ, ਅੱਜ ਕਿਹੜੀ ਇੱਦਾਂ ਦੀ ਨੌਬਤ ਆ ਗਈ ਹੈ ਕਿ ਤੁਹਾਨੂੰ ਤਾਰਾਗੜ੍ਹ ਥਾਣੇ ਦਾ ਜਿਹੜਾ ਘਿਰਾਵ ਕਰਨਾ ਪਿਆ?
ਅੱਜ ਬੜੇ ਅਫਸੋਸ ਨਾਲ ਗੱਲ ਕਰਨੀ ਪੈਂਦੀ ਪਈ ਹੈ, ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਇਹ ਸਰਕਾਰ ਤੇ ਪੁਲਿਸ ਭੁੱਲ ਗਈ ਹੈ, ਆਪਣੀ ਜ਼ਮੀਰ ਹੀ ਖੋ ਬੈਠੀ ਹੈ। ਉਹ ਨੁਮਾਇੰਦਿਆਂ ਨੂੰ ਚੁੱਕ ਚੁੱਕ ਕੇ ਅੰਦਰ ਦੇਈ ਜਾ ਰਹੇ ਆ, ਜਿਹਦੀ ਮਿਸਾਲ ਜਿਹਦੇ ਕਰਕੇ ਆਪਾਂ ਅੱਜ ਬੈਠੇ ਹਾਂ। ਸਾਡੀ ਪਾਰਟੀ ਦਾ ਜੁਝਾਰੂ ਲੀਡਰ, ਪਿੰਡ ਸਿਉੜਾ ਕਲਾਂ ਦਾ ਸਰਪੰਚ ਸੁਖਵੀਰ, ਜਿਹਦਾ ਕੱਚਾ ਨਾਂ ਗੋਰਾ ਕਰਕੇ ਕਹਿੰਦੇ ਆ, ਉਹਨੂੰ ਸਵੇਰੇ ਭੁਲੇਖਾ ਪਾ ਕੇ ਪੁਲਿਸ ਚੁੱਕ ਕੇ ਲਿਆਈ ਵੀ ਕੋਈ ਬੰਦੇ ਆਏ ਦੇ ਆ, ਤੇਰਾ ਕੋਈ ਝਗੜਾ ਹੋਇਆ ਕਿਸੇ ਨਾਲ। ਉਹ ਕਹਿੰਦਾ ਮੇਰਾ ਝਗੜਾ ਨਹੀਂ ਹੋਇਆ। ਔਰ ਥਾਣੇ ਦੇ ਵਿੱਚ ਲੈ ਆਏ ਤੇ ਜਿਹੜੀ ਰਿਪੋਰਟ ਦੀ ਗੱਲ ਕਰਦੇ, SHO ਨੂੰ ਪੁੱਛਿਆ ਵੀ ਤੁਸੀਂ ਲੈ ਕੇ ਆਏ, ਦੱਸੋ ਕੀ ਗੱਲ ਹੈ। SHO ਦੀ ਵਰਡਿੰਗ ਹੈ ਵੀ 18 ਤਰੀਕ ਨੂੰ ਇਹਨਾਂ ਦਾ ਕੋਈ ਝਗੜਾ ਆਇਆ, ਇਹਨਾਂ ਦੇ ਖਿਲਾਫ ਕੰਪਲੇਂਟ ਆਈ ਹੈ। ਤੇ ਮੈਂ ਕਿਹਾ ਕੰਪਲੇਂਟ ਆਈ ਕਦੋਂ ਹੈ? ਅੱਜ 28 ਤਰੀਕ ਹੈ, 27 ਤਰੀਕ ਨੂੰ ਆਈ ਹੈ। ਤੇ ਮੈਂ SHO ਨੂੰ ਪੁੱਛਿਆ ਵੀ ਅੱਜ 10 ਦਿਨ ਹੋ ਗਿਆ, 10 ਦਿਨ ਤੇ ਉਹ ਬੰਦੇ ਸੁੱਤੇ ਹੋਏ ਸੀ। ਅੱਜ ਤੇ ਬੜਾ ਇੱਕ ਮਾੜੇ ਤੋਂ ਮਾੜਾ, ਅਨਪੜ੍ਹ ਤੋਂ ਅਨਪੜ੍ਹ ਬੰਦਾ ਹੈ, ਇੱਕ ਮਿੰਟ 'ਚ ਕਿਤੇ ਝਗੜਾ ਹੁੰਦਾ, 112 ਤੇ ਕੰਪਲੇਂਟ ਕਰਦਾ ਤੇ ਨਾਲ ਹੀ ਪੁਲਿਸ ਆ ਜਾਂਦੀ ਹੈ। ਤੇ ਮੈਨੂੰ ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ, ਇਹ ਕੈਸੀ ਪੁਲਿਸ ਹੈ ਜਿਨ੍ਹਾਂ ਨੇ ਆਪਣੀ ਜ਼ਮੀਰ ਖੋਹ ਲਈ ਹੈ ਕਿ ਤੁਸੀਂ ਅੱਜ ਉਹਨੂੰ ਬੰਦੇ ਨੂੰ ਬਿਠਾ ਕੇ, ਨੁਮਾਇੰਦਾ ਪਿੰਡ ਦਾ, ਉਹਨੂੰ ਅੰਦਰ ਬਿਠਾਇਆ ਹੋਇਆ ਔਰ ਹੁਣ ਦੇਖੋ, 4 ਵੱਜਣ ਲੱਗੇ ਆ, ਸਵੇਰ ਦੇ ਅਸੀਂ ਇੱਥੇ ਬੈਠੇ ਆ, ਕਿਸੇ ਦੇ ਸਿਰ ਤੇ ਕੋਈ ਜੂੰ ਨਹੀਂ ਰਿੰਕੀ ਵੀ ਅਸੀਂ ਆ ਕੇ ਗੱਲ ਕਰੀਏ। ਇਹ ਭੁਲੇਖੇ 'ਚ ਬੈਠੇ ਆ ਵੀ ਇੱਥੇ ਬੰਦੇ ਘੱਟ ਆ। ਅਸੀਂ ਕੱਲ੍ਹ, ਅੱਜ ਤੇ ਅਚਨਚੇਤ ਆਣੇ ਪਿਆ, ਇਹ ਤੇ ਟੈਲੀਫੋਨ ਕਰਕੇ ਮਾੜੇ ਮੋਟੇ ਬੰਦੇ ਨੂੰ ਕਿਹਾ ਵੀ ਆ ਜਾਓ। ਕੱਲ੍ਹ ਅਸੀਂ ਜੇ ਨਹੀਂ ਸਾਡੀ ਗੱਲ ਮਨਾਉਂਦੀ ਤੇ ਨੈਸ਼ਨਲ ਹਾਈਵੇ ਜਿਹੜਾ ਹੈ, ਉਹਦੇ ਉੱਤੇ ਧਰਨਾ 5-7 ਹਜ਼ਾਰ ਬੰਦਾ ਲਾਏਗਾ।
ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਲੱਗਦਾ ਇਹਦੇ ਵਿੱਚ ਰਾਜਨੀਤੀ ਕੋਈ ਪ੍ਰੇਰਿਤ ਕਰਕੇ ਹੋ ਰਿਹਾ ਜੋ ਹੋ ਰਿਹਾ?
ਦੇਖੋ, 180% ਮੈਂ ਗੱਲ ਕਹਿਣਾ ਚਾਹੁੰਦਾ, ਜਿੰਨੇ ਵੀ ਸਰਪੰਚ, ਜਿਨ੍ਹਾਂ ਸਰਪੰਚਾਂ ਦੀ ਜ਼ਮੀਰ ਹੈ, ਉਹ ਸਰਪੰਚਾਂ ਨੇ ਜਦੋਂ ਪਰਨਾ ਨਹੀਂ ਪਾਇਆ ਆਪ ਪਾਰਟੀ ਦਾ, ਆਪ ਪਾਰਟੀ ਨੇ ਪਰਨਾ ਪਾਣਾ ਕਿੱਦਾਂ ਬਈ, ਜਿਹਦਾ ਨਿਸ਼ਾਨ ਹੀ ਝਾੜੂ ਹੈ। ਝਾੜੂ ਨਾਲ ਤੇ ਸਫਾਈ ਕਰਕੇ ਤੇ ਲੋਕੀ ਬੁੜੀਆਂ ਜਿਹੜੀਆਂ ਇੱਕ ਨੁੱਕਰ 'ਚ ਲਾ ਛੱਡਦੀਆਂ ਨੇ। ਹੁਣ ਬੰਦੇ ਦਾ ਜ਼ਮੀਰ ਹੁਣ ਨਹੀਂ ਝਾੜੂ ਦਾ ਪਰਨਾ ਪਾਇਆ, ਬਸ ਇਹੀ ਗੱਲ ਹੈ, ਹੋਰ ਕੋਈ ਦੋਸ਼ ਨਹੀਂ ਹੈਗਾ, ਇੰਨਾ ਹੀ ਦੋਸ਼ ਆ ਉਹਦਾ।
ਕੀ ਮਾਮਲਾ ਹੈਗਾ? ਤੁਹਾਡੇ ਨਾਲ ਦੀ ਪੰਚਾਇਤ ਦੇ ਵਿੱਚ ਸੁਣਿਆ ਇੱਕ ਸਰਪੰਚ ਸੀਗਾ, ਉਹਨੂੰ ਥਾਣੇ 'ਚ ਲਿਆਂਦਾ ਗਿਆ, ਕਿਉਂ ਬੰਦ ਕੀਤਾ ਗਿਆ?
ਇਹ ਜੀ ਅੱਜ ਸਵੇਰੇ 6:30 ਵਜੇ ਦਾ ਵਾਕਿਆ ਹੈ। ਮੈਂ ਸੁੱਤਾ ਹੋਇਆ ਸੀਗਾ ਤੇ ਮੈਨੂੰ ਫੋਨ ਆਇਆ ਗੋਰੇ ਸਰਪੰਚ ਦਾ, ਤੇ ਦੋ ਰਿੰਗਾਂ ਦੀ ਵੱਜੀਆਂ, ਮੈਂ ਚੁੱਕਿਆ ਨਹੀਂ, ਮੈਂ ਸੁੱਤਾ ਸੀਗਾ। ਤੀਸਰੀ ਰਿੰਗ ਮੈਨੂੰ ਪਤਾ ਲੱਗਿਆ ਕਿ ਮੈਂ ਬੇਟੀ ਨੂੰ ਕਿਹਾ ਵੀ ਫਿਰ ਉਹ ਫੋਨ ਵੱਜ ਰਿਹਾ, ਬੇਟਾ ਫੋਨ ਫੜਾਈ ਮੈਨੂੰ। ਕਹਿੰਦੀ ਗੋਰੇ ਅੰਕਲ ਦਾ ਫੋਨ ਹੈ। ਮੈਂ ਫੋਨ ਪੁੱਛਿਆ, ਮੈਂ ਕਿਹਾ, ਗੋਰੇ ਕੀ ਗੱਲ ਹੋ ਗਈ ਆ? ਮੈਂ ਉਹਨੂੰ ਸਵੇਰੇ ਸਵੇਰੇ ਹੱਸਿਆ, ਮੈਂ ਕਿਹਾ ਕੀ ਗੱਲ ਹੋ ਗਈ ਗੋਰੇ, ਸੁੱਖ ਹੀ ਆ? ਕਹਿੰਦਾ ਸੁੱਖ ਕਾਹਦਾ ਭਾਜੀ, ਉਹ ਪੁਲਿਸ ਆ ਗਈ ਦੇ ਘਰ। ਮੈਂ ਕਿਹਾ ਕੀ ਹੋ ਗਿਆ? ਪਤਾ ਕੋਈ ਨਹੀਂ, ਦੱਸੇ ਕੁਛ ਨਹੀਂ ਕਰਦੇ ਇਹ। ਚਲੋ ਮੈਂ ਆ ਵੇਟ ਕਰਨ ਮੈਂ ਆ ਗਿਆ। ਮੈਂ ਜਿੱਦਾਂ ਹੀ ਸੁੱਤਿਆ ਉੱਠਿਆ, ਸਿੱਧਾ ਸੁੱਤਾ ਉੱਠ ਕੇ ਮੈਂ ਉਹਨਾਂ ਦੇ ਘਰ ਉੱਥੇ ਗੋਰੇ ਕੋਲ ਘਰ ਪਹੁੰਚਿਆ। ਅੱਗੇ ASI Ram Lal ਤੇ ਦੋ ਤਿੰਨ ਮੁਲਾਜ਼ਮ, ਚਾਰ ਮੁਲਾਜ਼ਮ ਹੋਰ ਸੀ, ਦੋ ਗੱਡੀਆਂ ਵਿੱਚ, ਦੋ ਗੱਡੀਆਂ ਲੈ ਕੇ ਗਏ ਹੋਏ ਸੀਗੇ। ਜਦੋਂ ਮੈਂ ਉਹਨੂੰ ਪੁੱਛਿਆ ਜਾ ਕੇ, ਮੈਂ ਕਿਹਾ ਵੀ ਹਾਂਜੀ ਦੱਸੋ ਕੀ ਕਸੂਰ ਹੈ ਇਹਦਾ? ਕਹਿੰਦੇ ਜੀ ਇਹਦੇ ਖਿਲਾਫ ਐਪਲੀਕੇਸ਼ਨ ਹੈ। ਮੈਂ ਕਿਹਾ ਕਿਹੜੀ ਐਪਲੀਕੇਸ਼ਨ ਹੈ? ਮੈਨੂੰ ਐਪਲੀਕੇਸ਼ਨ ਦੱਸੀ, ਮੈਂ ਪੜ੍ਹੀ ਐਪਲੀਕੇਸ਼ਨ। ਉਹਦੇ ਵਿੱਚ ਜਿਹੜਾ ਸ਼ਿਕਾਇਤ ਕਰਤਾ ਉਹਨੇ ਲਿਖਿਆ ਕਿ 18 ਤਰੀਕ ਨਾਲ, 18 ਤਰੀਕ ਦੀ, 18/7 ਨੂੰ 2024 ਨੂੰ ਮੇਰੇ ਨਾਲ ਇਹਨੇ ਮੇਰੀ ਗਲੀ ਵਿੱਚ ਆਇਆ, ਮੈਨੂੰ ਉਹਨੇ ਗਾਲੀ ਗਲੋਚ ਕੀਤੀ ਹੈ ਤੇ ਜਾਤੀ ਸੂਚਕ ਮੈਨੂੰ ਉਹਨੇ ਲਫ਼ਜ਼ ਬੋਲੇ, ਸ਼ਬਦ ਬੋਲੇ।
ਜਿਹੜਾ ਸ਼ਿਕਾਇਤ ਕਰਤਾ ਉਹ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ?
ਉਹ ਆਪ ਪਾਰਟੀ ਦਾ, ਆਪਣੇ ਆਪ ਨੂੰ SC wing ਦਾ ਦੱਸਦਾ, ਬਲਾਕ ਪ੍ਰਧਾਨ ਦੱਸਦਾ।
ਤੇ ਉਹਦੇ ਕਹਿਣ ਤੇ ਅੱਜ ਜਿਹੜਾ ਮਾਮਲਾ ਜਿਹੜਾ ਇਹ
ਹੁਣ ਸਾਨੂੰ ਤੇ ਇਹ ਕਿਹਾ ਗਿਆ ਵੀ ਉੱਥੇ ਉਹ ਬੈਠਿਆ, ਦਰਖਾਸਤ ਮਤਲਬ ਦੇਣ ਵਾਸਤੇ ਆਇਆ ਦਾ, ਉਹ ਵੀ ਉੱਥੇ ਬੈਠਿਆ, SHO ਨੇ ਉਹਨੂੰ ਉੱਥੇ ਬਿਠਾਇਆ ਹੋਇਆ। ਵੀ ਮੈਂ ਬਾਅਦ, ਮੈਂ SHO ਦੇ, ਕੀ ਨਾਂ, ਉਹ ਜਿਹੜਾ ASI ਸੀਗਾ ਰਾਮ ਲਾਲ, ਉਹਦੇ ਬਿਆਨ ਸੀਗੇ ਵੀ ਜਿਹੜਾ SHO ਰਾਤ ਦੀ ਡਿਊਟੀ ਕੀਤੀ ਹੋਈ ਹੈ ਤੇ ਉਹਨੇ ਘਰ ਨੂੰ ਜਾਣਾ ਵਾ, ਤੇ ਉਹ ਜਿਹੜਾ ਸ਼ਿਕਾਇਤ ਕਰਤਾ ਉਹ ਉੱਥੇ ਉਹਨੂੰ ਬਿਠਾਇਆ ਉੱਥੇ। ਤੇ
ਗਾਲੀ ਗਲੋਚ ਦਾ ਕੋਈ ਸਥਾਨ ਦੱਸਿਆ ਹੈ, ਕਿੱਥੇ ਗੱਲਬਾਤ ਹੋਈ ਹੈ?
ਉਹ ਕਹਿੰਦਾ ਵੀ ਮੇਰੀ ਆਪਣੀ ਘਰ ਦੀ ਗਲੀ 'ਚ। ਉਹਨੂੰ ਮੈਂ ਜਦੋਂ ਗੋਰੇ ਨੂੰ ਪੁੱਛਿਆ, ਉਹ ਕਹਿੰਦਾ ਇਸ ਤਰ੍ਹਾਂ ਦੀ ਕੋਈ ਗੱਲ ਕੋਈ ਨਹੀਂ।
ਅੱਛਾ, ਤੁਸੀਂ ਦੇਖਿਆ ਕਿ ਆਮ ਇਸ ਹਲਕੇ ਦੇ ਵਿੱਚ ਕਈ ਸ਼ਿਕਾਇਤਾਂ ਆਈਆਂ, ਕਈ ਬੰਦੇ ਵੱਢੇ ਵੀ ਜਾਂਦੇ ਨੇ, ਆਮ ਆਦਮੀ ਪਾਰਟੀ ਦੇ ਕਾਰਜਕਰਤਾ ਤੇ ਇਲਜ਼ਾਮ ਲੱਗਦੇ ਨੇ, ਕਦੇ ਉਹਨਾਂ ਤੇ ਪਰਚੇ ਹੋਏ?
ਜਦੋਂ ਦੀ ਸਰਕਾਰ ਆ, ਸਰਕਾਰ ਕਿੱਥੋਂ ਪਰਚੇ ਕਰੇਗੀ? ਸਰਕਾਰ ਤੇ ਜਿਹੜੀ ਆ ਮਤਲਬ ਉਹ ਉਹਨਾਂ ਨੂੰ ਬਾਕੀ ਲੱਭਣੇ ਥੋੜ੍ਹੀ, ਉਹਨੂੰ ਨਿਆਂ ਥੋੜ੍ਹੀ ਦੇਣਾ। ਉਹਨਾਂ ਜਿਹੜੀ ਆਮ ਪਾਰਟੀ, ਉਹਨਾਂ ਇਹ ਕਹਿੰਦੇ ਸੀ ਆਮ ਪਾਰਟੀ, ਆਮ ਪਾਰਟੀ ਦਾ ਮਤਲਬ ਆਮ ਸਾਰਿਆਂ ਦੀ ਸਰਕਾਰ। ਉਹਨਾਂ ਨੂੰ ਸਿਰਫ ਆਪਣੇ ਲੱਭ ਰਿਹਾ, ਹੋਰ ਤਾਂ ਕੋਈ ਲੱਭ ਨਹੀਂ ਰਿਹਾ।
ਕਹਿ ਸਕਦੇ ਹਾਂ ਕਾਂਗਰਸੀਆਂ ਨਾਲ ਹੀ ਧੱਕਾ ਹੋ ਰਿਹਾ?
ਬਿਲਕੁਲ ਕਾਂਗਰਸ ਧੱਕਾ ਹੋ ਰਿਹਾ।
ਹੁਣ ਇਹ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਧਰਨਾ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਉਦੋਂ ਧਰਨਾ ਜਾਰੀ ਰਹੇਗਾ। ਜੇ ਅੱਜ ਅਰੈਸਟ ਨਹੀਂ ਛੱਡਦੇ ਉਹਨੂੰ ਤੇ ਕੱਲ੍ਹ ਆਪਾਂ ਜਿਹੜਾ ਹਾਈਵੇ ਜਿਹੜਾ ਜਾਮ ਕਰਾਂਗੇ।
ਹਾਂਜੀ, ਮੇਰਾ ਨਾਮ ਸੁਨੀਤਾ ਸੈਣੀ ਜੀ, ਪਿੰਡ ਸਿਉੜੇ ਕਲਾਂ ਤੋਂ ਜੀ।
ਜਿਹੜਾ ਨੂੰ ਅਰੈਸਟ ਕੀਤਾ ਗਿਆ ਥਾਣੇ ਲੋਕੀ ਲੱਗਦੇ ਤੁਹਾਡੇ?
ਮੇਰੇ ਘਰ ਵਾਲੇ ਹੈਗੇ ਜੀ, ਹਸਬੈਂਡ ਹੈਗੇ।
ਕੀ ਗੱਲਬਾਤ ਹੋਈ ਹੈ ਕਿ ਉਹਨਾਂ ਨੂੰ ਪੁਲਿਸ ਚੱਕ ਕੇ ਲੈ ਆਈ ਹੈ ਅੱਜ?
ਸਾਡੀ ਕੋਈ ਗੱਲਬਾਤ ਨਹੀਂ ਹੋਈ। ਆਮ ਆਦਮੀ ਪਾਰਟੀ ਵਾਲੇ ਜਿਹੜੇ ਮੁੰਡੇ ਆ ਜਾਂ ਬੰਦੇ ਆ, ਉਹ ਸਾਡੇ ਨਾਲ ਧੱਕਾ ਕਰਨ ਡੇ ਆ। ਮੇਰੇ ਬੰਦੇ ਤੇ ਨਜਾਇਜ਼ ਪਰਚਾ ਕਰਾਉਣ ਡੇ ਆ, ਨਜਾਇਜ਼ ਧੱਕਾਸ਼ਾਹੀ ਕਰਨ ਡੇ ਸਾਡੇ ਘਰ।
ਪਹਿਲੇ ਵੀ ਕਦੇ ਹੋਇਆ?
ਹਾਂਜੀ, ਪਹਿਲੇ ਵੀ ਪੁਲਿਸ ਆਉਂਦੀ ਰਹੀ ਆ ਚੁੱਕਣ ਵਾਸਤੇ, ਇਹ ਘਰ ਨਹੀਂ ਮਿਲਦੇ ਰਹੇ, ਸ਼ਹਿਰ ਹੁੰਦੇ ਰਹੇ ਕਿਤੇ ਰਾਜੇ ਭਾਜੀ ਦੇ ਨਾਲ। ਔਰ ਇਹ ਆਮ ਆਦਮੀ ਪਾਰਟੀ ਦੇ ਬੰਦੇ ਕਰਨ ਡੇ ਆ, ਮੰਤਰੀ ਸਾਹਿਬ ਕਰਾ ਰਹੇ ਆ ਸਾਰਾ ਕੁਝ।
ਤੇ ਅੱਜ ਫਿਰ ਤੁਸੀਂ ਕੀ ਕੀਤਾ ਆ ਕੇ ਇੱਥੇ ਥਾਣੇ ਦੇ ਬਾਹਰ?
ਅਸੀਂ ਧਰਨੇ ਤੇ ਬੈਠੇ ਰਹੇ ਹਾਂ ਜੀ, ਜਿੰਨੇ ਚਿਰ ਸਾਡਾ ਬੰਦਾ ਨਹੀਂ ਛੱਡਣਗੇ ਅਸੀਂ ਨਹੀਂ ਹਿੱਲਣਾ ਇੱਥੋਂ।